ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਬਹੁਤ ਹੀ ਸੋਹਣੀ ਕੱਟੀ ਹੈ ਜੀ, ਦੇਖ ਸਕਦੇ ਹੋ, ਤੇ ਦੋ ਹੈਗੀਆਂ ਬੱਸੀਆਂ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਧਾਤੇ ਰੋਡ ਤੇ ਆਪਣਾ ਘਰ ਹੈ, ਨਾਲ ਰੋਡ ਵੀ ਵੱਜਦਾ ਇਹ।
ਨਾਮ? ਠੀਕ। ਹਾਂਜੀ।
ਇਹ ਜੇ ਸਹਿਣਾ ਆ ਗਿਆ, ਉਹ ਜੰਗੀਆਂ ਆ ਗਿਆ, ਖਾਸ ਭਦੌੜ ਆਪਣਾ।
ਨੰਬਰ ਭਰਾ ਆਪਣਾ?
ਨੰਬਰ ਆਪਣਾ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਨਗ ਦੱਸੋ ਜੀ ਕਿੰਨੇ ਆਪਣੇ?
ਤਿੰਨਾਂ ਦੀ ਵੀਡੀਓ ਪਾਉਣੀ ਆ, ਬਾਕੀ ਵੇਚ ਗਈਆਂ ਆਪਣੀਆਂ।
ਠੀਕ ਹੈ ਜੀ। ਹਾਂ, ਵੱਡੀ ਅ, ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਦਾ ਬਈ ਮੰਨ ਕੇ ਟੀਕਾ ਭਰਾ ਡੇਢ ਮਹੀਨੇ ਤੋਂ ਘੱਟ, ਚਾਲੀ ਅਠੱਤੀ ਉਨਤਾਲੀ ਦਿਨ ਹੋ ਗਏ ਹੋਣੇ ਆ।
ਅੱਛਾ ਜੀ। ਹਾਂਜੀ।
ਤੇ ਗੱਭਣ ਮੰਨ ਕੇ ਲੈਣੀ ਆ ਗੱਭਣ ਲੈ ਲਓ, ਨਹੀਂ ਵਾਲਾ ਕਈ ਵਾਰ ਨਾ ਬੋਲੀ ਦੁਬਾਰਾ ਰਹੀ ਫੇਰ ਭਰਾ ਸਕਦਾ ਵਾਲਾ, ਪਰ ਆਪਣੇ ਆਪਦੇ ਘਰ ਦੀ ਵੱਛੀ ਹੁਣ ਵੇਚਣੀ ਆ ਇਹ।
ਹਾਂਜੀ। ਠੀਕ ਹੈ ਜੀ। ਤੇ ਰੇਟ ਦੱਸ ਦਿਓ ਭਰਾ ਪਹਿਲਾਂ ਇਹਦਾ।
ਰੇਟ ਬਾਈ ਹਜ਼ਾਰ ਦੇਣੀ ਆ ਇਹ।
ਹਾਂ ਜਾਂ ਨਾ ਬਾਈ ਹਜ਼ਾਰ?
ਹਾਂ, ਚੈੱਕ ਹੋ ਗਈ ਤਾਂ ਪੈਂਤੀ ਹੈ, ਪਹਿਲਾਂ ਮੈਨੂੰ ਖਾਲੀ ਮੋੜੀ ਜਾਂਦਾ।
ਠੀਕ ਹੈ ਜੀ। ਲਓ ਭਰਾ। ਠੀਕ ਹੈ ਤੂੰ।
ਆਹ ਥਾਣ ਥੂਣ ਦੇਖ ਬਹੁਤ ਚੰਗੇ ਦੇ, ਝੋਲੀ ਝੋਲੀ ਬਹੁਤ ਚੰਗੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਠੀਕ ਹੈ ਜੀ।
ਹਾਂਜੀ, ਚਾਰ ਥਾਣਾ।
ਬਾਕੀ ਅਗਲੇ ਦੀ ਕਿਸਮਤ ਵੀ ਹੈ।
ਹਾਂ,
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਫੇਰ ਪਲੀ ਦੀ ਸਮੀ ਤੇ ਫੇਸ ਕੁਆਲਿਟੀ ਵਧੀਆ ਦੇਖ।
ਹਾਂਜੀ ਹਾਂਜੀ, ਦੇਖੋ ਜੀ।
ਫਾਰਮ ਦੀ ਵੱਛੀ ਆਪਣੇ ਕੋਲ ਵੀਡੀਓ ਹੈਗੀ ਜੀ, ਜਦੋਂ ਆਪਾਂ ਪਹਿਲਾਂ ਲਈ ਸੀ ਇਹ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਰੇਟ ਜਮਾ ਜਾਇਜ਼ ਹੀ ਮੰਗਿਆ, ਟੀਕਾ ਜ਼ਰੂਰ ਭਰਾ ਵਾ, ਬਾਕੀ ਕਿਸਮਤ ਆ ਤੁਹਾਡੀ। ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਛੋਟੀ ਬੱਚੀ ਦੀ ਦੱਸੋ ਜੀ ਜਾਣਕਾਰੀ।
ਇਹ ਪੰਜ ਸਾਢੇ ਪੰਜ ਮਹੀਨੇ ਦੀ ਹੋ ਗਈ, ਛੇ ਦੀ ਮੰਨ ਚਾਹੇ।
ਠੀਕ ਹੈ ਜੀ।
ਥਣ ਇਹਦੇ ਬਹੁਤ ਚੰਗੇ ਲੱਗੇ ਦੇਖ, ਤਿੱਖੇ ਤਿੱਖੇ ਥਣ।
ਹਾਂਜੀ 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 ਹਾਂਜੀ।
ਇਹ ਬਾਹਠ ਸੌ ਦੀ ਦੇ ਦਾਂਗੇ ਆਪਣੇ ਘਰ ਦੀ ਉਹ।
ਬਾਹਠ ਸੌ ਦੀ?
ਹਾਂ, ਘਰ ਦੀ ਹੋਈ ਆ, ਸਿੰਗ ਕਢਾਏ ਦੇ ਆਪਣੇ ਦੇ।
ਠੀਕ ਹੈ ਜੀ। ਲਓ ਲਓ ਭਰਾ, ਬਾਹਠ ਸੌ ਦੀ ਬੱਸੀ।
ਆ ਫੇਸ ਕੁਆਲਿਟੀ ਬਹੁਤ ਚੰਗੀ ਆ।
ਦੇਖੋ ਜੀ ਕਿੰਨੀ ਬਿਊਟੀ ਸੋਹਣੀ ਹੈ ਬੱਸੀ, ਤੇ ਪਿੱਠਾ ਪੁੜਾ ਜਿਹਾ ਬਹੁਤ ਸੋਹਣਾ ਲੱਗਦਾ ਜੀ।
ਹਾਂ, ਬਹੁਤ ਚੰਗੀ ਗਾਂ ਦੀ ਵੱਛੀ ਆ ਬਾਈ ਇਹ, ਚੱਲ ਵੇਚ ਦਾਂਗੇ।
ਠੀਕ ਹੈ, ਥਾਣ ਬਾਹੇ ਪਿਆ ਨਿਖੜਵੇਂ।
ਹੂੰ
ਠੀਕ ਹੈ ਜੀ। ਇਹਦੀ ਮਾਂ ਦਾ ਦੁੱਧ ਕਿੰਨਾ ਸੀ ਜੀ?
ਇਹਦੀ ਮਾਂ ਬਾਈ ਲੁ- ਲੁਧਿਆਣੇ ਡੇਅਰੀਆਂ ਚੋਂ ਲਈ ਸੀ, ਖੜੀ ਆ ਹੁਣ ਇਸ ਟਾਈਮ ਬੱਤੀ ਤੇਤੀ ਕਿਲੋ ਦੁੱਧ ਦਿੰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਹਾਂਜੀ ਬਾਈ ਜੀ, ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਕੱਟੀ ਬਾਈ ਸਾਲ ਤੋਂ ਅੱਠ ਗਿਆਰਾਂ ਮਹੀਨੇ ਦੀ ਕੱਟੀ, ਦਸ ਗਿਆਰਾਂ ਮਹੀਨੇ ਦੀ।
ਠੀਕ ਹੈ ਜੀ।
ਆਹ ਦੇਖ ਥਣ ਦੇਖ ਕਿੰਨੇ ਚੰਗੇ ਲੱਗੇ ਆ, ਮੋਟੇ ਮੋਟੇ ਥਣ,
ਹਾਂਜੀ ਹਾਂਜੀ, ਕੀ ਬਾਤ ਹੈ। ਹਾਂ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਚਾਰੇ ਥਣ ਪੀੜ੍ਹੀ ਦੇ ਪਾਵਾਂ ਵਰਗੇ, ਲੇਵਾ ਦੇ ਕਿਵੇਂ ਝੋਲੀ ਦੇ ਕਿੰਨੀ ਖੁੱਲੀ ਆ। ਪੰਦਰਾਂ ਕਿਲੋ ਸਟਾਰਟਿੰਗ ਹੋ ਗਈ ਇਹ।
ਠੀਕ ਹੈ ਜੀ।
ਪਿੱਠ ਪੁੱਠੇ ਦੀ ਬਹੁਤ ਚੰਗੇ ਬਰੀਕ ਆ, ਪਤਲੀ ਚਮੜੀ ਦੀ ਆ।
ਪਤਲੀ ਚਮੜੀ ਦੇ ਜੀ।
ਲੈ ਬਾਕੀ ਥੋੜੀ ਰੋਸ਼ੀ ਪੈਂਦੀ ਹੈ, ਰੋਸ਼ੀ ਕੱਟੀ ਦੁੱਧ ਨੂੰ ਉਹੀ ਖਰੀ ਨਿਕਲਦੀ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ।
ਆਪਣੇ ਜਿਹਦੇ ਮਰਜ਼ੀ ਨਿਗਾਹ ਮਾਰ ਲੈ, ਮਾਲਕ ਦੇ ਘਰੇ ਮੱਝ ਹੋਊ ਰੋਸ਼ੀ ਨਾ, ਰੋਸ਼ੀ ਦੁੱਧੋਂ ਖਰੀ ਨਿਕਲਦੀ ਪਤਾ ਕੀ।
ਹਾਂਜੀ। ਤੇ ਕੀ ਰੇਟ ਰੂਟ ਆ ਭਰਾ ਦਾ?
ਇਹ ਸਤਾਰਾਂ ਮੰਗਦੇ ਆਪਾਂ, ਇਹ ਸੋਲਾਂ ਦੀ ਦੇ ਦਾਂਗੇ, ਦਿਖਾ ਦਿੰਦੇ ਆ।
ਠੀਕ ਹੈ ਜੀ, ਮਾੜੀ ਤੋਰ ਕੇ ਦਿਖਾਓਗੇ ਜੀ? ਲੋ ਭਰਾ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਕੱਟੀ ਆ, ਪਤਲੇ ਪਿੰਡੇ ਦੀ ਆ, ਥਣ ਬਹੁਤ ਮੋਟਾ ਲੱਗਿਆ ਕਰਮ ਵਾਲੀ ਦੇ।
ਥਣ ਗੁੱਲੇ ਵਾਲਾ ਲੱਗਿਆ।
ਹਾਂਜੀ ਹਾਂਜੀ, ਬਹੁਤ ਸੋਹਣਾ ਮੋਟਾ ਥਣ ਲੱਗਿਆ।
ਇਹਦੀ ਮਾਂ ਵੀ ਬਹੁਤ ਚੰਗੀ ਹੈ ਬਾਈ।
ਠੀਕ ਹੈ ਜੀ।
ਹਰਿਆਣੇ ਚ ਮੰਗਾਂਗੇ ਦੋ, ਇੱਕ ਵੇਚ ਗਈ, ਇੱਕ ਰਹਿ ਗਈ ਸੀ।
ਇਹ ਹਰਿਆਣੇ ਵਾਲੀ ਹੈ ਜੀ?
ਹਾਂ।
ਠੀਕ ਹੈ ਜੀ, ਹਰਿਆਣੇ ਵਾਲੀ ਕੱਟੀ।
ਇਹ ਆਏ ਹੁਣ ਜੇ ਦੂਰ ਦੇ ਬੰਦੇ ਮੰਗਦੇ, ਉਹ ਕਹਿੰਦੇ ਇੱਕ ਹੋਰ ਲੱਭ ਕੇ ਲਿਆਓ, ਕੱਟੀ ਆਪਣੇ ਕੋਲ ਹੋਰ ਆਈ ਨਹੀਂ ਕੋਈ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨੇ ਰੇਟ ਦੱਸਤਾ ਸਾਰਿਆਂ ਦਾ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਬਰਨਾਲਾ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.